ਇਹ ਆਓ ਜੀ, ਇਹ ਸਾਡਾ ਚੈੱਕ ਕਰੋ ਮਿੱਤਰੋ, ਨੁਕਸਾਨ ਹੋ ਗਿਆ, ਪਾੜ ਗਈ ਗੁੱਡੀ। ਹੁਣ ਚੈੱਕ ਸੱਗੀ ਤਰ੍ਹਾਂ ਕਰੀਆਂ, ਚੈੱਕ ਕਰੋ ਤੇ ਪਾੜ ਗਈ ਗੁੱਡੀ। ਵਾਹ, ਉਹ ਲੈ ਲੈ, ਲੈ ਲੈ। ਢਿੱਲ ਦੇ, ਢਿੱਲ ਦੇ, ਢਿੱਲ। ਮਿੱਤਰੋ, ਆਪਾਂ ਥੱਲੋਂ ਕੰਨੀ ਲਾਉਣ ਲੱਗੇ, ਚੈੱਕ ਕਰੋ ਤੁਸੀਂ। ਉਹ ਚੈੱਕ ਕਰੋ, ਇਹ ਤਾਂ ਵਡਾਉਣ ਲੱਗਾ ਪ੍ਰਿੰਸ ਫੇਰ ਤੋਂ। ਆਹ ਰੱਖ ਦੇ ਇੱਧਰ। ਮਿੱਤਰੋ, ਕਿਵੇਂ ਹੋ ਸਾਰੇ? Welcome ਜੀ ਤੁਹਾਡਾ ਅੱਜ ਨਵੇਂ ਜਿਹੇ ਵਲੌਗ ਦੇ ਵਿੱਚ। ਚੈੱਕ ਕਰੋ ਆਪਣੀਆਂ ਪਤੰਗਾਂ। ਇੱਧਰ ਛੇ ਤਾਵਾ ਜੇ ਪੀਪਾ ਕਾਈਟ, ਇੱਧਰ ਪੰਜ ਤਾਵਾ ਜੇ ਜਾਜੀ, ਇੱਧਰ ਦੋ ਪਤੰਗਾਂ ਜੇ ਆਪਣੇ ਕੋਲ, ਇੱਧਰ ਵੱਡੀ ਪਤੰਗ ਜੇ ਆਪਣੇ ਕੋਲ। ਚੈੱਕ ਕਰਾ ਸਨ, ਆਹ ਫੜੀਂ, ਉਹ ਚੈੱਕ ਕਰਾ, ਛੇ ਤਾਵਾ ਬਾਗੇ ਖੜਾ ਕਰਕੇ ਤਾ। ਚਲੋ ਪੂਰੀ ਘੈਂਟ ਜੇ ਪਤੰਗ ਜੇ, ਚੈੱਕ ਕਰ ਸਕਦੇ ਤੁਸੀਂ। ਆਹ ਤਾ ਸਨ, ਆਹ ਚੈੱਕ ਕਰੋ ਮਿੱਤਰੋ ਤੁਸੀਂ।
ਆ ਭਾਜੀ, ਇਹ ਚ ਰੰਗ ਹੀ ਬੜੇ ਪਾਏ ਤੁਸੀਂ।
ਰੰਗ ਪੂਰੀ ਰੰਗੋ ਰੰਗ ਹੋਈ ਪਈ ਜੇ। ਉਧਰ ਜਾਜੀ, ਉਹ ਡੋਰ ਕਿਹਦੀ ਜੇ? ਆਹ ਕੀ ਕਰਨ ਡੇ ਤੁਸੀਂ? ਇੱਧਰ ਮਿੱਤਰੋ ਪ੍ਰਿੰਸ ਨੇ ਗੁੱਡੀ ਉਡਾ ਲਈ, ਚੈੱਕ ਕਰੋ ਦੀ। ਮੈਂ ਤੈਨੂੰ ਕਿਹਾ ਵਲੌਗ ਸਟਾਰਟ ਕਰ ਲੈਣ, ਤੂੰ ਪਹਿਲਾਂ ਉਡਾਤੀ ਜੇ। ਮਿੱਤਰੋ ਚੈੱਕ ਕਰੋ, ਪ੍ਰਿੰਸ ਨੇ ਉਡਾਈ ਗੁੱਡੀ ਜੇ। ਉਹ ਜੇ। ਹਾਂ, ਸਨ ਕਰਾ ਦੇ ਚੈੱਕ ਜਾਜੀ। ਆ ਡਿੱਗ ਗਈ, ਡਿੱਗ ਚੱਲਾ ਹੀ ਹੁਣੇ। ਆ ਥੱਲੇ ਰੱਖ ਦੇ ਯਾਰ। ਮਤਲਬ ਚੈੱਕ ਕਰੋ ਤੁਸੀਂ ਜਾਜੀ। ਪੂਰੀ ਓਕੇ ਰਿਪੋਰਟ ਜੇ। ਇੱਕ ਹੋਰ ਪਈ ਨਾ ਆਪਣਾ ਵਾਈਟ ਕਲਰ ਦਾ ਜੇ, ਹੈਨਾ ਓਏ? ਆ ਮੈਂ ਤੁਹਾਨੂੰ ਪਿਛਲੇ ਵਲੌਗ 'ਚ ਕਿਹਾ ਹੋਣਾ ਆਪਾਂ ਜੇ, ਪਿਛਲੇ ਵਲੌਗ ਦੱਸਿਆ ਜੀ ਤੁਹਾਨੂੰ। ਛੇ ਤਾਵਾ ਕਾਈਟ ਦੱਸਾਂਗੇ। ਆ ਚੈੱਕ ਕਰੋ, ਆਯੂ ਜੇ ਪੀਪਾ ਕਾਈਟ। ਲਾ ਦੇ ਪਿੱਛਾ। ਕਿੱਧਰ ਲਾਉਣ ਲੱਗਾ ਆ? ਨਹੀਂ, ਨਹੀਂ, ਲਾਈ ਜਾਨਾ ਮਾਮਾ ਤੂੰ ਪਿੱਛਾ। ਆਈ। ਕੀ ਕਹਿਣ ਡਿਆ ਆ? ਕੀ ਕਹਿਣ ਡਿਆ? ਕੀ ਹੋਣ ਡਿਆ ਜੇ?
ਜਿਹੜਾ ਵੀ ਆਉਂਦਾ ਝਾੜੀ ਜਾਓ।
ਓਕੇ ਰਿਪੋਰਟ ਚੈੱਕ ਕਰੋ ਦੀ। ਉਹ ਮਿੱਤਰ ਪ੍ਰਿੰਸ ਨੇ ਗੁੱਡੀ ਕਟਾ ਦਿੱਤੀ ਜੀ, ਚੈੱਕ ਕਰੋ ਦੀ। ਉਹ ਚੈੱਕ ਕਰੋ ਜਾਣ ਡਈ ਜੇ, ਕਟਾਤੀ। ਆਵੇ ਮੂੰਹ ਵੇਖੋ ਕਿਦਾਂ ਦਾ ਬਣਾ ਲਿਆ ਹੁਣ। ਥੱਲੇ ਆਇਓ ਯਾਰ। ਚੈੱਕ ਕਰੋ, ਸਾਈਨ ਤਲਾਵਾਂ ਪਾਉਣ ਡਿਆ ਜੇ। ਪੈ ਗਈਆਂ ਆ? ਉੱਤੋਂ ਪਾਤੀਆਂ, ਡਬਲ ਰੱਖੀ ਨਾ, ਸਹੀ ਆ। ਲਓ ਮਿੱਤਰੋ, ਆਹ ਜਿਹੜਾ ਗੱਟੂ ਆ, ਆਹ ਪੂਰਾ ਖੱਦਾ। ਜਦੋਂ ਆਪਾਂ ਨਵਾਂ ਨਵਾਂ ਲਿਆਂਦਾ ਸੀ ਗੱਟੂ, ਉਦੋਂ ਦਾ ਚਲ ਕੱਟੀ ਜਾਣ ਡੇ, ਆਪਾਂ ਹੁਣ ਲੱਸੀ ਕਰਾਉਣ ਦੇ ਇਹਦੇ ਨਾਲ ਜੇ। ਲੱਸੀ ਹੁੰਦੀ ਨਾ ਪੂਰੀ ਇਹਦੇ ਨਾਲ। ਉਹ ਗੱਟੂ ਨਾਲ ਮਿੱਤਰੋ ਵਧਾਉਂਦੇ ਆ, ਉਹ ਹੈਗਾ ਜੇ ਤਿੱਖਾ ਪੂਰਾ। ਥੱਲੇ ਆਓ ਯਾਰ। ਮਿੱਤਰੋ, ਸਾਈਨ ਨੇ ਤਲਾਵਾਂ ਪਾ ਲਈਆਂ ਨੇ, ਚੈੱਕ ਕਰੋ ਜੀ। ਹੁਣ ਬੰਨ੍ਹਣ ਡਿਆ ਡਬਲ ਗੱਟੂ ਆ, ਡਬਲ ਗੱਟੂ ਕਰ ਲਿਆ ਮਿੱਤਰੋ ਸਾਈਨ ਨੇ, ਚੈੱਕ ਕਰੋ ਜੀ।
ਉਧਰ ਪਤੰਗਾਂ ਡਿੱਗੀਆਂ ਜਾਂਦੀਆਂ ਜੇ।
ਆਹ ਹੈਂ? ਇਦਾਂ ਇਦਾਂ ਕਰਕੇ ਫੜੋ।
ਫੜੋ ਯਾਰ।
ਓਏ।
ਆਇਓ, ਆਇਓ ਉਧਰ।
ਨਾ ਸਾਰਾ ਤੇ ਉਹਦੇ ਕਰਕੇ।
ਲਓ ਮਿੱਤਰੋ, ਚੈੱਕ ਕਰ ਸਕਦੇ ਤੁਸੀਂ, ਇੱਕ ਗੱਟੂ ਇਹ ਵੀਰ ਨੂੰ ਫੜਾਤਾ, ਇਹ ਵੀਰ ਨੂੰ ਫੜਾਤਾ ਇੱਕ ਤੇ ਆਹ ਪ੍ਰਿੰਸ ਉਡਾਊਗਾ। ਉਹ ਕੰਨੀ ਦਵਾਉਣ ਭੇਜਿਆ ਸਾਇਨ ਨੂੰ। ਦਊਂਗਾ ਸਣ ਕੰਨੀ।
ਏਦਾਂ ਗਿਓ ਮਰਿਓ।
ਚੈੱਕ ਮਿੱਤਰੋ ਕਰੋ।
ਪਾਣੀ।
ਹਵਾ ਉਧਰ ਦੀ ਹੋ ਗਈ ਆ।
ਚੈੱਕ ਕਰੋ, ਵਧਿਆ ਨਹੀਂ।
ਉਧਰ ਦੀ ਹੋ ਗਈ ਓ। ਇੱਧਰੋਂ ਫੜੋ।
ਉੱਤੇ ਲੈ ਕੇ ਜਾਣ ਡੇ ਪਤੰਗਾਂ ਮੋਟੇ। ਪ੍ਰਿੰਸ ਚੜਾਉਣ ਗਿਆ ਤੇ ਚੈੱਕ ਕਰੋ ਜੀ, ਉਹ ਚੈੱਕ ਕਰੋ, ਚੜ੍ਹਨ ਡਿਆ ਜੀ।
ਯਾਰ ਨਹੀਂ ਯਾਰ, ਨਹੀਂ।
ਲਓ ਵੀ ਮਿੱਤਰੋ, ਪ੍ਰਿੰਸ ਤੇ ਉਡਾਉਣ ਗਿਆ ਪਤੰਗ ਤੇ ਆ ਕੰਨੀ ਦਵਾਉਣ ਡੇ ਜੇ ਆਪਾਂ। ਆ ਮਿੱਤਰੋ, ਡਾਊਨ ਉੱਡਣ ਨਹੀਂ ਡਿਆ ਨਾ ਕੁਝ, ਪਾੜ ਗਿਆ ਈ ਉਹ। ਆਹ ਵੇਖੋ, ਹੁਣ ਪਾੜਤਾ। ਚੈੱਕ ਕਰੋ ਮਿੱਤਰੋ, ਨੁਕਸਾਨ ਹੋ ਗਿਆ, ਪਾੜ ਗਈ ਗੁੱਡੀ। ਸਾਨੂੰ ਚੱਕ ਛੱਡੀ, ਪਰਾਂ ਕਰੀਂ ਹੱਥ। ਚੈੱਕ ਕਰੋ ਮਿੱਤਰੋ, ਪਾੜ ਗਈ ਗੁੱਡੀ। ਹੁਣ ਆਉਣ ਡਿਆ ਪਾੜ ਕੇ ਥੱਲੇ। ਆਇਓ ਥੱਲੇ ਆਇਓ ਹੁਣ। ਮਿੱਤਰੋ, ਵੀ ਉਡਾਉਣੇ ਛੋਟੀਆਂ ਤੇ ਆਓ ਚੈੱਕ ਕਰਦੇ ਆ ਜਹਾਜੀ। ਜਹਾਜੀ ਨੂੰ ਤਲਾਵਾਂ ਪਾਤੀਆਂ ਮਿੱਤਰੋ, ਚੈੱਕ ਕਰੋ ਦੀ। ਚੈੱਕ ਕਰੋ, ਜਹਾਜੀ ਨੂੰ ਤਲਾਵਾਂ ਪਾਤੀਆਂ। ਜਹਾਜੀ ਚੈੱਕ ਕਰਦੇ ਹੁਣ। ਆਹ ਤੇ ਪਾੜ ਗਿਆ ਜੇ। ਇਹਨੂੰ ਰੱਖਦੇ ਸਾਈਡ ਤੇ।
ਹੁਣ ਵੱਧ ਜਾਣੀ ਆ।
ਹੁਣ ਪਾੜ ਗਈ, ਹੁਣ ਕੀ ਵਧਣੀ ਆ?
ਵੱਧ ਜਾਣੀ ਆ।
ਇਹਨੂੰ ਜੋੜ ਕੇ ਨਾ ਰੱਖਦੇ ਸਾਈਡ ਤੇ। ਹੁਣ ਜਹਾਜੀ ਚੈੱਕ ਕਰਦੇ ਆ। ਆਹ ਤੁਹਾਨੂੰ ਚੈੱਕ ਕਰਾਤੀ ਆ, ਉੱਡਣ ਨਹੀਂ ਡਈ ਜੇ। ਆਹ ਹਵਾ 'ਚ ਜਦੋਂ ਪੂਰੀ ਹਵਾ ਆਊਗੀ ਨਾ, ਉਦੋਂ ਉੱਡਣੀ ਜੇ। ਆ ਜੋੜ ਯਾਰ ਇਹਨੂੰ ਚੰਗੀ ਤਰ੍ਹਾਂ।
ਜਿਹਨੂੰ ਉਮੀਦ ਹੈਗੀ ਉਡਾਉਣ ਦੀ, ਉਹਨੂੰ ਕਹੋ। ਓਹੋ।
ਚੈੱਕ ਕਰੋ ਮਿੱਤਰੋ ਦੀ, ਇਹਨੂੰ ਜੁੜ ਗਿਆ ਤੇ ਅਗਲੀ ਉਡਾਉਂਦੇ, ਜਹਾਜੀ ਚੈੱਕ ਕਰਦੇ ਹੁਣ। ਚਲੋ ਇਹ ਰੱਖ ਦੇ ਇਹਨੂੰ ਸਾਈਡ ਤੇ।
ਯਾਰ, ਇਹ ਰੱਖੋ ਸਾਈਡ।
ਸਾਈਡ ਤੇ ਰੱਖ ਦੋ ਯਾਰ। ਲਓ ਵੀ ਮਿੱਤਰੋ, ਪਤੰਗ ਥੋੜੀ ਜਿਹੀ ਪਾੜ, ਇਹਨੂੰ ਰੱਖ ਦੇ ਹੁਣ ਆਪਾਂ ਸਾਈਡ ਤੇ। ਹੁਣ ਨਹੀਂ ਉਡਾਈਏ, ਉਹ ਇੱਕ ਪੀਪਾ ਲਾਈਟ ਰਹਿਣ ਦੀਏ। ਆ ਚੜ੍ਹਨੀ ਆ ਮਿੱਤਰੋ, ਹਵਾ ਚੜ੍ਹਨੀ ਆ ਪੂਰੀ ਹਵਾ 'ਚ। ਉਹ ਉਡਾਉਣੇ ਨਹੀਂ, ਛੋਟੀਆਂ ਉਡਾਉਣੇ ਆ ਹਲੇ। ਹੈ ਓਏ, ਛੋਟੀਆਂ ਉਡਾਉਣੇ ਮਿੱਤਰੋ, ਚੈੱਕ ਕਰੋ ਦੀ। ਆਹ ਕਰੀ, ਆਹ ਉਡਾਉਣੇ ਮਿੱਤਰੋ ਛੋਟੀਆਂ। ਆ ਗੱਟੂ ਪਾ ਯਾਰ ਉਂਗਲਾਂ 'ਚ, ਟੁੱਟੀ ਆ ਮਿੱਤਰੋ ਗੱਟੂ ਆ, ਚੈੱਕ ਕਰੋ।
ਆ ਮਿੱਤਰੋ।
ਲਓ ਮਿੱਤਰੋ, ਗੁੱਡੀ ਚਾੜ ਲਈ, ਚੈੱਕ ਕਰਨ ਦੀ।
ਰੋ ਉਡਾ ਲਈ ਗੁੱਡੀ।
ਚੈੱਕ ਕਰੋ ਮਿੱਤਰੋ, ਪਹਿਲੀ ਪਤੰਗ ਉਡਾ ਲਈ ਜੀ ਛੋਟੀ। ਉਹ ਉੱਡੀਆਂ ਨਹੀਂ, ਵੱਡੀਆਂ ਹੀ ਜ਼ਿਆਦਾ, ਹਵਾ ਹੀ ਉੱਡਣੀਆਂ ਪੂਰੀ।
ਹਾਂ ਦੇ ਚੱਕ ਹੁਣ ਯਾਰ ਆਉਂਦੀ ਹਵਾ।
ਆਹੋ, ਪੂਰੀ ਆਉਂਦੀ ਹੁਣ ਹਵਾ ਆਉਂਦੀ।
ਹੁਣ ਉਡਾ ਕੇ ਵੇਖੀਏ।
ਕਿਹੜੀ?
ਆਹ ਪੀਪਾ ਜਾਂ ਉਹ।
ਆ। ਆ ਉਡਾ ਯਾਰ ਇਹਨੂੰ ਪਹਿਲਾਂ।
ਆਪ ਉਡਾ ਕੇ।
ਹੈਂ?
ਜਾਓ।
ਫੜ। ਲਓ ਵੀ ਮਿੱਤਰੋ, ਪ੍ਰਿੰਸ ਹੋ ਗਿਆ ਹੁਣ ਉਡਾਉਣ ਲਈ। ਚੈੱਕ ਕਰੋ ਜੀ। ਉਹ ਚੈੱਕ ਕਰੋ, ਉਡਾ ਤੀ ਪ੍ਰਿੰਸ ਨੇ ਗੁੱਡੀ। ਪੇਚਾ ਲਾਉਂਦੇ ਉਹਦੇ ਨਾਲ, ਚੈੱਕ ਕਰੋ।
ਉਹ ਭੈਣ।
ਵਾਹ, ਆ ਗਈ ਹੁਣ ਜੇ। ਆ ਯਾਰ, ਆ ਸਾਇਨ ਮੈਂ ਰਹਿਣ ਦੇ, ਇਦਾਂ ਹੀ ਹਵਾ ਨਹੀਂ ਚੱਲਣ ਦੀ, ਪਾੜ ਜਾਣੀ ਇਦਾਂ ਹੀ।
ਤੂੰ ਆਵਾਂ ਸਾਰੀਆਂ ਲੈ ਆਇਆ, ਤੈਨੂੰ ਮੈਂ ਇੱਕ ਹੀ ਕਿਹਾ ਸੀ ਕਾਲੀ, ਮੈਂ ਕਿਹਾ ਲੈ ਗਿਆ, ਤੂੰ ਸਾਰੀਆਂ ਹੀ ਚੁੱਕ ਲਿਆ।
ਆ ਮੈਂ ਵਲੋਗ ਬਣਾ ਲਾਂਗੇ। ਆ ਯਾਰ, ਉੱਡਣ ਦੀ, ਹਵਾ ਨਹੀਂ ਆਉਂਦੀ ਨੀ।
ਨਹੀਂ ਉੱਡਣੀਆਂ ਉਹ, ਮੰਨ ਨਾ ਮੰਨ, ਕਿਉਂਕਿ ਹਵਾ ਚਾਰੇ ਬੰਨੇ ਘੁੰਮੀ ਜਾਂਦੀ, ਜੇ ਇੱਕ ਬੰਨੇ ਦੀ ਹਵਾ ਹੋਵੇ ਨਾ ਫੇਰ ਜਾਣੀ ਐ, ਚੜਨੀ ਗੁੱਡੀ।
ਆ ਮੇਰੇ ਤਾਂ ਨੈਕਸਟ ਵਲੋਗ ਚ ਪਾਵਾਂਗੇ ਉਡਾ ਕੇ, ਜਾਂ ਉਡਾਵਾਂਗੇ ਸਿੱਧੀ ਲੋਹੜੀ ਵਾਲੇ ਦਿਨ, ਹਨਾ ਓਏ?
ਸਿੱਧੀ ਲੋਹੜੀ ਵਾਲੇ ਦਿਨ।
ਆਹੋ, ਨਹੀਂ ਤਾਂ ਲੋਹੜੀ ਵਾਲੇ ਦਿਨ ਉੱਡਣਗੀਆਂ ਤੇ। ਚੈੱਕ ਕਰ ਸਕਦੇ ਤੁਸੀਂ।
ਆ ਮੇਰਾ ਕੋਠਾ ਵਾ।
ਆ ਜਾਣ ਦੋ, ਜਾਣ ਦੋ। ਆ ਕਿਹਨੇ ਉਡਾਈ ਆ ਉਹ ਕਾਲੀ ਜੀ?
ਭੂਰੀ ਦੀ।
ਭੂਰੀ, ਤੈਨੂੰ ਬੜਾ ਪਤਾ। ਮਿੱਤਰੋ, ਇੱਕ ਉਹ ਆਪਣੀ ਪਤੰਗ ਤੇ ਫੜਾ ਦੋ ਹੁਣ ਇੱਧਰ, ਫੜੋ ਕੈਮਰਾ।
ਉਡਾ ਲਈ ਗੁੱਡੀ, ਹੁਣ ਕਹਿੰਦੇ ਪੇਚਾ ਲੱਗੂਗਾ ਉਹ ਗੁੱਡੀ ਨਾਲ। ਕਿੱਦਾਂ, ਟੈਲ ਚ ਲਾਉਣਾ ਕਿ ਖਿੱਚ ਚ? ਭਾਰਾ ਤਾਂ ਹੈਗਾ ਯਾਰ, ਰਹਿਣ ਦੇ।
ਖਿੱਚ ਲਾਉਣਾ ਫਿਰ ਦੱਸ।
ਢਿੱਲ ਚ ਲਾ ਲਈਏ, ਉੱਤੇ ਲਮਕਾ ਦਾਂਗੇ।
ਹਲੇ ਟਾਈਮ ਨਹੀਂ, ਟਾਈਮ ਹੈ ਨਹੀਂ।
ਢਿੱਲ ਚ ਲਾ ਯਾਰ, ਢਿੱਲ ਚ ਲਾ।
ਖਿੱਚੀ ਚਲਾ ਲਓ। ਉਹਨੇ ਖਿੱਚ ਕੇ ਲੈ ਜਾਣਾ, ਖਿੱਚੀ ਚਲਾ ਲਓ।
ਮਾਰਦਾ ਖਿੱਚੀ?
ਮਾਰੀ ਨਾ ਖਿੱਚੀ ਯਾਰ, ਖਿੱਚੀ ਨਾ ਮਾਰੀ, ਖਿੱਚੀ। ਚੱਲ ਮਾਰ ਦੇ। ਢਿੱਲ ਦੇ ਦੇ, ਢਿੱਲ ਦੇ ਦੇ। ਨਾ ਨਾ ਮਾਰ ਯਾਰ ਖਿੱਚੀ।
ਉਹਨੇ ਲਮਕਾਤੀ।
ਬੋਕੀਆਂ ਮਾਰ ਡਈ।
ਗਈ ਆ।
ਗੁੱਡੀ ਓ ਹੀ ਆ।
ਉਹ ਜੇ ਇੱਕ
ਤੇ ਉਹ ਲਮਕਾਤੀ ਉਹਨੇ। ਤੇ ਉਹ ਗੁੱਡੀ ਉਧਰ ਆ। ਮਾਰ ਦੇ ਫਿਰ। ਉਹ ਮਾਰ ਦੇ, ਮਾਰ ਦੇ। ਉਧਰ ਗੁੱਡੀ ਇੱਧਰ ਆਪਣੀ ਆ ਗਈ ਆ।
ਚੱਲ ਗਈ।
ਆ ਗਈ ਆ। ਚੱਲ।
ਗੋਲੇ ਗੋਲੇ ਹੋਣੇ ਸਾਰੇ।
ਸਾਰੇ ਲਾਤੇ। ਵਾਹ, ਵੇਖੋ ਮਿੱਤਰੋ, ਵੜਤੀ।
ਮਿੱਤਰੋ, ਪਤੰਗ ਵੱਢ ਕੇ ਆਪਾਂ ਆ ਗਏ ਆ ਇੱਧਰ। ਪ੍ਰਿੰਸ ਨੂੰ ਦਿੱਤੀ ਹੁਣ ਪਤੰਗ ਉਡਾਉਣ, ਚੈੱਕ ਕਰੋ ਦੀ ਉਹ ਜੇ ਆਪਣੀ ਪਤੰਗ। ਉਹ ਉਹਦੇ ਨਾਲ ਆ ਪ੍ਰਿੰਸ, ਉਹ ਵੇ।
ਭੂਰੀ ਜੀ ਨਾ।
ਉਹ ਵੇ ਉੱਡਣ ਡਈ ਯਾਰ।
ਉਹ ਭੂਰੀ ਉਡਾਉਣ ਲੱਗਾ ਵਾ।
ਫੇਰ ਉਡਾਉਣ ਲੱਗਾ, ਲੁੱਟ ਲਈ ਉਹਨੇ ਪੂਰੀ।
ਹਾਂ, ਨਵੀਂ ਨੇ ਲੁੱਟੀ।
ਉਹ ਵੇ ਦੋ ਵਧ ਗਈਆਂ ਉਧਰ, ਲਾ ਪਿੱਛੇ ਵਧਾ ਆਪਣਾ, ਉਡਾ ਤੂੰ। ਡਾ ਡਾ ਡਾ।
ਖਿੱਚੀ ਜਾ।
ਹੈਂ? ਖਿੱਚੀ ਲਾਉਣਾ ਪਿੱਛੇ ਤੂੰ ਡਾ ਵਾ, ਵਧਾ ਕਿੰਨੀ। ਹੱਲੇ ਤਾਂ ਵਧੀ ਨਹੀਂ। ਉਹ ਮਿੱਤਰੋ, ਜਿਹੜੀ ਪਤੰਗ ਕੱਟੀ ਉਹ ਫੇਰ ਤੋਂ ਵਧ ਗਈ, ਚੈੱਕ ਕਰੋ ਦੀ। ਉਹ ਜੇ ਫੇਰ ਤੋਂ ਪਤੰਗ ਵਧ ਗਈ ਜੇ ਆਪਣੀ ਉਹ ਜੇ। ਆ ਫੜ ਪ੍ਰਿੰਸ ਕੈਮਰਾ। ਫੜੋ ਵੀਰ ਜੀ ਕੈਮਰਾ। ਕਿੱਥੇ ਡੋਰ?
ਫੜ ਲੈ, ਆ ਗਈ ਆ। ਉਹ ਪੈ ਗਿਆ ਵਿੱਚ।
ਨਹੀਂ ਪਿਆ।
ਉਹ ਪੈ ਗਿਆ ਵਾ। ਇੱਧਰ ਆ। ਪੇਚਾ।
ਭੂਰੀ ਫੇਰ ਤੋਂ ਲੁੱਟ ਕੇ ਢਾਲੀ ਜੇ। ਚੈੱਕ ਕਰੋ ਦੀ।
ਚੱਲ ਆ ਪੇਚਾ।
2 ਮਿੰਟ ਥੱਲੇ ਲਾ ਲੈਂਦੇ ਇਹਨੂੰ।
ਵਾਹ, ਉਹ ਲੈ ਗਿਆ, ਲੈ ਆ, ਲੈ ਆ। ਢਿੱਲ ਦੇ, ਢਿੱਲ ਦੇ, ਢਿੱਲ।
ਗਈ ਆ।
ਆ ਗਈ ਆ।
ਮਿੱਤਰੋ, ਆਪਣੀ ਗਈ ਜੇ।
ਉਡਾ ਲਈ ਵਾ।
ਗਈ ਆਪਣੀ ਪਤੰਗ ਯਾਰ, ਹੁਣ ਉਹ ਫੜ ਡੱਬਾ ਜਿਹਾ ਫੜ। ਲੋ ਮਿੱਤਰੋ, ਪਤੰਗ ਉਡਾਤੀ ਜੇ, ਚੈੱਕ ਕਰੋ, ਹਵਾ 'ਚ ਲੱਗ ਗਈ ਜੇ। ਉਹ ਜਾਂਦੀ ਪਈ ਆ ਭੂਰੀ ਨੇ ਫੇਰ ਤੋਂ ਉਡਾ ਲਈ ਇਹਨਾਂ ਨੇ।
6Tava ਉਡਾਈ ਹੁਣ।
ਹੈਂ? ਨਹੀਂ ਉੱਡਣੀ ਯਾਰ, ਹਵਾ ਨਹੀਂ ਆਉਂਦੀ।
ਆਹ ਫੜ ਕੇ ਰੱਖ ਤੂੰ, ਉਡਾ ਹੁਣ। ਮੇਰੇ ਤੋਂ ਪ੍ਰਿੰਸ ਉਡਾਉਂਦਾ। ਇਹਨੂੰ ਬਹਿਨੇ ਪਾ ਇੱਥੇ। ਚੱਕ, ਹਾਂ। ਨਹੀਂ ਉੱਡਣ ਡਈ ਯਾਰ।
ਲੱਗ ਗਿਆ ਨਾ ਹਵਾ।
ਉਹ ਅੱਜ ਜਹਾਜੀ ਟਰਾਈ ਨਹੀਂ ਕੀਤੀ ਪਾ। ਓਏ ਲੱਗ ਗਈ ਹਵਾ ਪੂਰੀ। ਓਏ ਮਿੱਤਰੋ, ਪ੍ਰਿੰਸ ਨੇ ਗੁੱਡੀ ਉਡਾ ਲਈ ਆ। ਚੱਲ। ਉਹ ਪਹਿਲਾਂ ਹੀ ਇੱਥੋਂ ਲੈ ਕੇ ਜਾਣ ਡੇ, ਉਹ ਵੱਢਤੀ ਤੂੰ। ਲੈ ਮਿੱਤਰੋ, ਪ੍ਰਿੰਸ ਨੇ ਵੱਢਤੀ ਪਹਿਲੀ ਗੁੱਡੀ। ਚੈੱਕ ਕਰੋ ਜਾਣ ਦੀ, ਚੈੱਕ ਕਰੋ, ਉਹ ਜਾਣ ਲੱਗੀ। ਚੈੱਕ ਕਰੋ ਮਿੱਤਰੋ, ਆਹ ਉੱਡੀ ਨੀ ਬਲੈਕ ਕਾਈਟ ਆਪਣੇ ਕੋਲ, ਬਲੈਕ ਜਿਹੜੀ ਆ ਗੁੱਸੇ ਵਾਲੀ ਪਤੰਗ ਦਿਖਦੀ ਆ ਜਿਹੜੀ। ਆਹ ਉੱਡੀ ਨੀ ਆਪਣੇ ਕੋਲ। ਆਹ ਇੱਕ ਥੱਲੇ ਡਿੱਗ ਗਈ ਤੇ। ਉਡਾ ਦੇ, ਉਡਾ ਦੇ, ਉਡਾ ਦੇ। ਤੇ ਚੈੱਕ ਕਰੋ, ਪ੍ਰਿੰਸ ਨੇ ਪਤੰਗ ਉਡਾਤੀ ਏ।
ਉਹ ਲੱਗ ਗਈ ਆਵਾਜ਼ ਓਏ।
ਕਿਹੜੀ?
ਓਏ।
ਉਹ ਕਿੱਥੇ ਲੱਗ ਗਈ, ਉਹ ਜਿਹੜੀ ਪਹਿਲਾਂ ਗਈ ਸੀ ਆਪਣੀ ਓਏ। ਉਹ ਚੈੱਕ ਕਰੋ ਮਿੱਤਰੋ ਜੀ।
6Tava ਉਡਾਓ ਯਾਰ, ਹਵਾ ਬਹੁਤ ਹੁੰਦੀ ਆ।
ਉਹ ਕੈਮਰੇ 'ਚ ਨਿੱਕੀ ਦਿਖਣ ਡਈ ਉਹ। ਮਿੱਤਰੋ, ਹਵਾ ਚੈੱਕ ਕਰੋ ਕਿੰਨੀ ਘੈਂਟ ਚੱਲਣ ਡਈ ਜੇ, ਚੈੱਕ ਕਰੋ ਦੀ।
ਓਏ।
ਹੈਂ? ਥੱਲੇ ਬਹਿ ਯਾਰ, ਡਿੱਗ ਜੂਗਾ ਤੂੰ। ਆ ਫੜ ਯਾਰ, ਰੱਖ ਦੇ ਉੱਥੇ। ਉਹ ਮਿੱਤਰੋ, ਦੋ ਕੁ ਬੰਦੇ ਚਲ ਗਏ ਆ, ਸ਼ਾਂਤੀ ਹੋਈ ਪਈ ਹੁਣ, ਚੈੱਕ ਕਰ ਸਕਦੇ ਤੁਸੀਂ। ਉਹ ਰੌਲਾ ਹੀ ਪਾਈ ਜਾਂਦੇ ਸੀ। ਹੈਂ? ਅੱਜ ਚੜਾ ਯਾਰ, ਚੈੱਕ ਕਰਨੀ ਓ।
ਆ ਇੱਧਰ ਆ, ਉਡਾਉਣ ਲੱਗੇ ਗੁੱਡੇ। ਜਾਜੀ।
ਨਿਕਲਣ ਡਈ ਏ ਪੂਰੀ ਪੂਰੀ ਓਕੇ ਰਿਪੋਰਟ।
ਸਾਡੇ ਤੇ ਜਾਜੀ ਕਹਿੰਦੇ, ਤੁਹਾਡੇ ਉਧਰ ਪਿੰਡ ਕੀ ਕਹਿੰਦੇ? ਉਹਦਾ ਤੁੱਕਲ ਹੁੰਦੀ ਨਾ ਇਹ।
ਆਹੋ, ਤੁੱਕਲ ਹੁੰਦੀ ਤਾਂ ਉਹ ਵੀ ਕਹਿੰਦੇ ਹੋਣੇ ਤੁੱਕਲ, ਇੱਥੇ ਜਾਜੀ ਪਈ।
ਇਹ ਜਾਜੀ ਕਹੀਦੀ ਆ ਯਾਰ।
ਉੱਡ ਗਈ ਓਏ, ਫੜ ਲਾ ਇਹਨੂੰ। ਉਡਾ ਦਈਏ?
ਉਡਾ ਦੇ, ਉਡਾ ਦੇ।
ਚੱਲ ਵੀ ਮਿੱਤਰਾ, ਜਵਾਬ ਦਿੰਦਾ।
ਲੈ, ਸੁੱਟ ਈ ਲਈ।
ਲੈ, ਇਹਨੂੰ ਫੜੋ, ਇਹਨੂੰ ਬਿਮਾਰੀ ਪੈ ਗਈ ਇਹਨੂੰ।
ਕਿੱਥੇ? ਹਾਂ। ਆਓ ਹੀ ਬਿਮਾਰੀ ਪਾਤੀ ਮਾਮਾ ਪਹਿਲਾਂ ਹੀ ਤੂੰ ਵਿਚਾਰੇ ਨੂੰ।
ਆ ਕੰਨੀ ਦੋ ਯਾਰ, ਦੇਣੀ ਕਿੰਨੇ ਯਾਰ।
ਗੱਟੂ ਤੇ ਚੜਾ ਲਓ, ਗੁੱਜਰ ਪੈ ਗਈ ਆ ਡੋਰ।
ਮਿੱਤਰੋ, ਚੈੱਕ ਕਰਾਉਣ ਲੱਗੇ ਹੁਣ ਤੁਹਾਨੂੰ ਜਹਾਜੀ ਕਿੰਨੀ ਉੱਡਦੀ ਆ ਕਿ ਨਹੀਂ। ਚੈੱਕ ਕਰਿਓ ਭਾਬੀ। ਚੱਲ।
ਓ ਮਾ ਯਾਰ, ਆ ਕਿੱਦਾਂ ਬਿਮਾਰ ਜਿਹਾ ਜਿਹੜਾ ਹੈਗਾ, ਉਹ ਬਿਮਾਰ ਜਿਹਾ ਕੰਨੀ ਦੇਣ ਡਿਆ ਗੁੱਡੇ ਨੂੰ।
ਦੇ ਦੇ ਯਾਰ।
ਬਿਮਾਰ ਤੇ ਤੂੰ ਆਪ ਹੋਇਆ।
ਮਿੱਤਰੋ, ਚੈੱਕ ਕਰੋ ਜੀ, ਉਹ ਉੱਡਣ ਤੇ ਜਾਣੀ ਹਵਾ ਨਹੀਂ ਆਉਂਦੀ।
ਯਾਰ, 6Tava ਉਡਾਓ ਹਾਂ।
ਤੈਨੂੰ ਯਾਰ ਮੈਂ ਕਹਿਣ ਡਿਆ ਹਵਾ ਨਹੀਂ ਆਉਂਦੀ ਯਾਰ।
ਉਹ ਮਿੱਤਰੋ,
ਆਹ ਵੇਖ ਕੀ ਹੋ ਗਿਆ ਈ।
ਓਏ।
ਗਸ਼ ਪੈ ਗਈ ਇਹਨੂੰ।
ਤੇ ਤੈਨੂੰ ਕਿਹਾ ਕਿੰਨੇ ਸੀ ਉਡਾ ਹੁਣ?
ਉਹ ਚੈੱਕ ਕਰਾਉਣੀ ਸੀ, ਚਲਾ ਵੀ ਨਹੀਂ ਉੱਡੀ।
6Tava ਉਡਾਈਏ ਫਿਰ।
ਚਲੋ ਮਿੱਤਰੋ, 6Tava ਉਡਾਉਣੇ ਹੁਣ। ਤੋੜ ਤੇ ਯਾਰ ਤੂੰ।
ਚਲੋ, ਗੱਲ ਸੁਣ। ਲਓ ਵੀ ਮਿੱਤਰੋ, ਆਹ ਆਪਣੇ ਕੋਲ ਉੱਡੀ ਨਹੀਂ, ਚੈੱਕ ਕਰ ਸਕਦੇ ਤੁਸੀਂ। ਹਵਾ ਤੈਨੂੰ ਕਿਹਾ ਮੈਂ, ਉਧਰ ਉਦਾਂ ਆਉਣ ਡਈ ਹਵਾ ਮਾੜੀ ਮੋਟੀ, ਕਦੀ ਕਦੀ ਰੁਕ ਜਾਂਦੀ, ਕਦੀ ਕਦੀ ਆਉਂਦੀ। ਹੁਣ ਫੇਰ ਉਧਰ ਸਾਈਡ ਤੇ ਯਾਰ ਲਾ ਦੇ। ਫੜੋ, ਫੜੋ। ਆ ਉਧਰ ਸਾਈਡ ਤੇ ਲਾਤੀਆਂ, ਚੈੱਕ ਕਰ ਸਕਦੇ ਪਤੰਗਾਂ ਤੁਸੀਂ। ਮਿੱਤਰੋ, ਆਪਾਂ ਥੱਲੋਂ ਕੰਨੀ ਲਾਉਣ ਲੱਗੇ, ਚੈੱਕ ਕਰੋ ਤੁਸੀਂ। ਉਹ
ਉਹ ਝੱਬ ਦੇਖਿਓ, ਝੱਬ, ਹਾਂ, ਹਾਂ, ਏਦਾਂ ਦੇ।
ਫੜ ਕੈਮਰਾ ਫੜ ਤੂੰ, ਮੈਂ ਡਾਉਣਾ। ਉਧਰੋਂ ਜਾ ਕਰਨੀ ਆ ਡੋਰ ਕੱਢ ਕੇ।
ਤੂੰ ਵੜ।
ਚੱਲ। ਡਾ ਦੇ। ਓਏ ਥੱਲੇ ਲਾਈ ਯਾਰ, ਤੈਨੂੰ ਕਿਹਾ ਨਾ ਹਵਾ ਨਹੀਂ ਆਉਂਦੀ, ਉਹ ਵੇ। ਉਹ ਆਵੇ ਚੜ੍ਹਨਾ ਯਾਰ ਸਾਰੇ।
ਚੱਲ ਚੜ੍ਹ। ਏ ਆਓ ਈ ਓਏ। ਏ ਸਾਂ ਡਾ ਡਾ।
ਲੋ ਮਿੱਤਰੋ, ਉੱਡਿਆ ਨਹੀਂ, ਫੇਰ ਤੋਂ ਆਪਾਂ ਲਾ ਲਿਆ ਥੱਲੇ। ਆ ਕਹਿੰਦੇ ਪੂਰੀ ਹਵਾ 'ਚ ਉੱਡਣਾ, ਹਵਾ 'ਚ ਉਦਾਂ ਆਉਣ ਨਹੀਂ ਡਈ ਨਾ ਪ੍ਰਿੰਸ। ਲੋ ਮਿੱਤਰੋ, ਤੁਸੀਂ ਸੋਚਦੇ ਹੋਣੇ ਆਪਾਂ ਕਿਉਂ ਨਹੀਂ ਉਡਾਉਣ ਡੇ, ਹਵਾ ਨਹੀਂ ਆਉਣ ਡਈ, ਆਪਾਂ ਤਦ ਨਹੀਂ ਉਡਾਉਣ ਡੇ। ਲੈ ਜਹਾਜ਼ੀ ਟਰਾਈ ਕੀਤੀ, ਉਹ ਕੀਤਾ ਟਰਾਈ ਆ ਮੈਂ ਕਰਦੇ ਆ। ਆ ਹੁਣ ਕਦੋਂ ਕਰੀਏ ਟਰਾਈ?
ਕਰਦੇ ਆ, ਥੋੜ੍ਹੀ ਦੇਰ ਚ ਕਰਦੇ ਆ।
ਜੀ ਮਿੱਤਰੋ, ਚੈੱਕ ਕਰ ਸਕਦੇ ਤੁਸੀਂ, ਆਪਣੇ ਕੋਲ ਤਿੰਨ ਪਤੰਗਾਂ ਬਚੀਆਂ ਜੇ, ਇੱਕ ਉਹ ਚੌਥੀ। ਅੱਜ ਹਵਾ ਚਾਰੇ ਪਾਸੇ ਘੁੰਮਣ ਡਈ ਏ, ਇਸ ਕਰਕੇ ਸਾਡੇ ਕੋਲ ਵੱਡੇ ਪਤੰਗ ਉੱਡ ਨਹੀਂ ਸਕੇ। ਮਿੱਤਰੋ, ਚੈੱਕ ਕਰ ਸਕਦੇ ਤੁਸੀਂ, ਪਤੰਗਾਂ ਆਪਣੇ ਕੋਲ ਇੰਨੀਆਂ ਬਚੀਆਂ ਜੇ, ਵੱਡੀਆਂ ਸਾਰੀਆਂ ਬਚ ਗਈਆਂ ਜੇ, ਚੈੱਕ ਕਰ ਸਕਦੇ ਤੁਸੀਂ। ਜੇ ਅੱਜ ਦਾ ਵਲੋਗ ਤੁਹਾਨੂੰ ਘੈਂਟ ਲੱਗਾ, ਵੀਡੀਓ ਨੂੰ ਕਰ ਲਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੇਂ ਘੈਂਟ ਜਿਹੇ ਵਲੋਗ।